ਮਾਂ ਪਿਓ ਚੱਕ ਕੇ ਲਿਆਓ।
ਬਹਿ ਜਾਓ, ਬਹਿ ਜਾਓ, ਪ੍ਰਧਾਨ ਨੇ ਕਹਿਣਾ ਬਸ ਠੀਕ ਹੈ।
ਬਹਿ ਜਾਓ ਯਾਰ ਵੀਰੇ।
ਸਾਹਿਬ, ਤੁਹਾਡੇ ਵਾਸਤੇ 10 ਮਿੰਟ ਦਾ ਕੰਮ ਹੈ ਗੱਡੀ ਲੱਭਣਾ।
ਜੀ। ਇੱਕ 2 ਘੰਟੇ ਤੁਹਾਡੇ SHO ਸਾਹਿਬ ਨੂੰ ਖੜੇ ਨੂੰ ਹੋ ਗਏ ਨੇ ਤੇ ਘੰਟਾ ਤੁਹਾਨੂੰ ਹੋ ਗਿਆ, ਤੁਸੀਂ ਬੰਦੇ ਨਹੀਂ ਲੱਭਦੇ।
ਡੇਢ ਘੰਟਾ ਸਾਡੇ ਨਾਲ ਮੱਥਾ ਮਾਰਦੇ ਹੋ ਜੀ, ਡੇਢ ਘੰਟਾ ਮੱਥਾ ਉੱਧਰ ਮਾਰ, ਸਾਨੂੰ ਜਵਾਬ ਲੱਭੇ ਨਹੀਂ ਤੁਹਾਨੂੰ।
10 ਬੰਦੇ ਤਿਆਰ ਕਰਾ, ਬਾਅਦ ਚ ਉਹ ਲੇਟ ਕਰਨੀ ਆ।
ਸਾਡੇ ਤੇ ਪਰਚਾ ਕੱਟ ਦੇਣਾ ਜੋ ਹੋਇਆ, ਚੱਲ ਕਰਦੇ ਚੱਲ।
ਭਾਈ ਗੰਗੋਤਰੀ ਤੋਂ ਜਲ ਲੈ ਕੇ ਆਏ ਆ ਜੀ। ਸਾਰਾ ਉੱਤਰਾਖੰਡ, ਯੂਪੀ, ਸਾਰਾ ਕੁਝ ਟੱਪ ਕੇ ਆਏ ਆ ਜੀ। ਫੁੱਲ ਬੜੀ ਵਧੀਆ ਪੁਲਿਸ ਸੀ। 1% ਨਹੀਂ ਪੁਲਿਸ ਹੈਗੀ, 1% ਵੀ। ਇੱਥੇ ਆਪਦਾ ਲਾਈਨ ਤੇ ਅਸੀਂ ਸ਼ੁਰੂ ਤੋਂ ਜਿੱਥੋਂ ਤੁਰਦੇ ਆਏ ਹਾਂ, ਲਾਈਨ ਤੇ ਜਾ ਰਹੇ ਹਾਂ ਜੀ। ਲਾਈਨ ਤੇ ਵਧੀਆ, ਆਪਦੀ ਪੱਟੀ ਤੋਂ ਬਾਹਰ ਨਹੀਂ ਹੁੰਦੇ ਪਏ। ਠੀਕ ਹੈ ਜੀ। ਆ ਇੱਕ ਆ ਥਾਰ ਖੜੀ ਹੈ, ਇੱਕ ਇਹਨਾਂ ਦੇ ਨਾਲ ਇੱਕ ਹੋਰ ਗੱਡੀ ਸੀ, ਉਹ ਮਾਰ ਕੇ ਨਿਕਲ ਗਈ ਹੈ ਤੇ ਆ ਗੱਡੀ ਫੜ ਲਈ, ਦੋ ਬੰਦੇ ਫੜ ਲਏ ਆ। ਠੀਕ ਹੈ ਜੀ। ਪੁਲਿਸ ਵਾਲਿਆਂ ਨੂੰ ਸਾਰਾ ਪਤਾ ਹੈ, ਰਾਏਪੁਰੇ ਦੇ ਮੁੰਡੇ ਆ, ਰਾਏਪੁਰੇ ਦੀ ਗੱਡੀ ਹੈ ਦੂਸਰੀ ਜਿਹੜੀ ਹੈ। ਦੋ ਬੰਦੇ ਸਾਡੇ ਕਾਵੜੀਏ ਜ਼ਖਮੀ ਹੋ ਗਏ ਨੇ, ਉਹ ਇੱਥੇ ਰੈਫਰ ਹੋ ਗਏ ਹੋਏ ਨੇ, ਲੱਤਾਂ ਤਾਂ ਉਹਨਾਂ ਦੀ ਖਤਮ ਹੀ ਕਰਤੀਆਂ ਜੀ ਇਹ। ਠੀਕ ਹੈ, ਉਹ ਸਭ ਪਤਾ ਪੁਲਿਸ ਵਾਲਿਆਂ ਨੂੰ, ਬੰਦੇ ਨਹੀਂ ਸ਼ੋਅ ਕਰਦੇ ਪਏ ਇੱਥੇ, ਨਾ ਲਿਆਂਦੇ ਪਏ।
ਨਾਲ ਨਾਲ ਯਾਰ
ਸਭ ਪਤਾ ਹੈ, ਵਾਲਿਆਂ ਨੂੰ ਸਭ ਪਤਾ ਹੈ।
ਇਕੱਲਾ ਇਕੱਲਾ ਬੋਲੋ।
ਪੁਲਿਸ ਵਾਲੇ ਗੱਲਾਂ ਕਰ
ਹਾਂ।
ਸਭ ਪਤਾ ਹੀ, ਸਭ ਪਤਾ ਪੁਲਿਸ ਵਾਲਿਆਂ ਨੂੰ। ਪੁਲਿਸ ਵਾਲਿਆਂ ਨੂੰ ਸਭ ਪਤਾ ਹੀ, ਕੋਈ ਕਾਰਵਾਈ ਨਹੀਂ ਕਰਦੇ ਪਏ।
ਰਲੇ ਹੋਈ ਹੈ।
ਨਾਲ ਸਾਰੇ ਉਹਨਾਂ ਦੇ ਫੋਨ ਵੀ ਆਈ ਜਾਂਦੇ, ਉਹਨਾਂ ਨੂੰ ਸਾਰਾ ਗੱਲ ਹੁੰਦੀ ਵੀ ਹੈ, ਕੋਈ ਕਾਰਵਾਈ ਨਹੀਂ ਕਰਦੇ ਪਏ, ਕੋਈ ਜਵਾਬ ਨਹੀਂ ਦਿੰਦੇ ਪਏ। ਤੇ ਉਹ ਤੁਹਾਡੇ ਸਾਹਮਣੇ ਉਹ ਵੇਖੋ, ਯਾਰ ਦੋਸਤ ਨਾਲ ਸਿਫਾਰਸ਼ਾਂ ਪਾਈ
ਯਾਰ ਦੋਸਤ ਹੁੰਦੇ ਲਿਆ ਯਾਰ ਦੋਸਤ ਆ ਰਹੇ ਨੇ, ਸਿਫਾਰਸ਼ਾਂ ਪਾ ਰਹੇ ਨੇ ਹਰੇਕ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਨਿਆਂ ਮਿਲਣਾ ਚਾਹੀਦਾ, ਸਾਨੂੰ ਨਿਆਂ ਮਿਲਣਾ ਚਾਹੀਦਾ।
ਉੱਤੋਂ ਸਾਨੂੰ ਕਹਿੰਦੇ ਸੀ ਮੁਹਾਲੀ ਦੇ ਗੈਂਗਸਟਰ ਆ।
ਉੱਤੋਂ ਸਾਨੂੰ ਧਮਕੀਆਂ ਦਿੰਦੇ ਨੇ
ਕਹਿੰਦੇ ਮੁਹਾਲੀ ਦੇ ਗੈਂਗਸਟਰ, ਉੱਤੋਂ ਸਾਨੂੰ ਕਹਿੰਦੇ
ਕਿ ਆਹ ਕਰਾ ਦਿਆਂਗੇ, ਉਹ ਕਰਾ।
ਉਹ ਇੱਥੇ ਹੀ ਹੈ ਯਾਰ, ਉਹ ਇੱਥੇ ਹੀ ਹੈ। ਤਾਲ ਦੋ ਨਾ ਪਿਆ।
ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ।
ਬੋਲੇ ਸਾਰਿਆਂ ਨੂੰ ਬੇਨਤੀ,
ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਕਿ ਕਾਵੜੀਏ ਭਾਈ ਮੌਜੂਦ ਨੇ, ਜਿਹੜੇ ਕਿ ਫਿਰੋਜ਼ਪੁਰ ਸਾਈਡ ਤੋਂ ਪਹੁੰਚੇ ਸੀ, ਆ ਰਹੇ ਸੀ, ਰਸਤੇ ਦੇ ਵਿੱਚ ਇਹਨਾਂ ਨੇ ਜਾਮ ਲਾ ਰੱਖਿਆ ਕਿ ਰੋਡ ਪੂਰਾ ਜਾਮ ਹੈ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਦੋਨੋਂ ਸਾਈਡ ਤੋਂ ਜਾਮ ਹੈ, ਜਿਹੜਾ ਜਾਮ ਕੀਤਾ ਹੋਇਆ ਹੈ। ਸਰਹੰਦ ਤੇ ਰਾਜਪੁਰਾ ਸਾਈਡ ਦੋਵੇਂ ਰੋਡ ਦੋਵੇਂ ਸਾਈਡਾਂ ਤੋਂ ਜਾਮ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੁਸੀਂ ਕਿੱਥੋਂ ਮੇਰੇ ਪਿੱਛੋਂ?
ਸਾਰੇ
ਕਿੱਥੋਂ? ਸਾਰੇ ਫਿਰੋਜ਼ਪੁਰ ਦੇ ਹੋ?
ਗੰਗੋਤਰੀ।
ਨਹੀਂ, ਅੱਗੇ ਕਿੱਥੇ ਜਾਣਾ ਤੁਸੀਂ?
ਜਾਣਾ ਜੀ।
ਤੇ ਗੱਡੀਆਂ ਜਿਵੇਂ ਭਾਈ ਸਾਹਿਬ ਦੱਸ ਰਹੇ ਫਿਰੋਜ਼ਪੁਰ ਦੀਆਂ, ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਤੁਹਾਡੀ ਕਿਤੇ ਮਗਰ ਲੱਗੇ ਹੋਏ ਬੰਦੇ?
ਸਾਡੀ ਕਾਂਡ ਹੋਈ ਜਾਂਦੇ ਤੇ ਰੰਜਿਸ਼ ਕਾਦੀ ਹੋਈ ਜਾਂਦੀ?
ਨਹੀਂ, ਜਿਵੇਂ ਗੱਡੀ ਵੀ ਫਿਰੋਜ਼ਪੁਰ ਦੀ ਦੱਸੀ ਜਾ ਰਹੀ ਹੈ।
ਸਰ ਜੀ, ਪੰਜਾਬ ਪੁਲਿਸ ਕਿੱਥੇ ਹੈ? ਪੁਲਿਸ ਪੰਜਾਬ ਦੇ ਵਿੱਚ ਇੱਕ ਮੁਲਾਜ਼ਮ ਨਹੀਂ ਮਿਲਿਆ। ਯੂਪੀ, ਹਰਿਆਣਾ, ਬਾਹਰਲੀਆਂ ਸਟੇਟਾਂ ਚੱਪੇ ਚੱਪੇ ਤੇ ਪੁਲਿਸ ਖੜੀ ਆ। ਪੰਜਾਬ ਪੁਲਿਸ ਇੱਥੇ, ਪੰਜਾਬ ਪੁਲਿਸ ਦੇ ਥਾਣੇ ਦਾ ਬੂਹਾ ਖੜਕਾ ਕੇ ਕਾਵੜੀਏ ਪਾਣੀ ਮੰਗ ਲੈਣ, ਪੁਲਿਸ ਵਾਲੇ ਕਹਿੰਦੇ ਥਾਣੇ 'ਚ ਪਾਣੀ ਨਹੀਂ ਹੈਗਾ। ਸਾਡੇ ਸਾਹਮਣੇ ਹਕੀਕਤ, ਪਿੱਛੇ ਕੈਂਟ ਵਾਲੇ ਮੁੰਡਿਆਂ ਨੇ ਪਾਣੀ ਮੰਗਿਆ ਵਾ, ਉਹ ਕਹਿੰਦੇ ਪਾਣੀ ਤੱਕ ਨਹੀਂ ਹੈਗਾ ਥਾਣੇ 'ਚ। ਇਹ ਸਾਡੀ ਸਿਕਿਉਰਿਟੀ ਸਾਨੂੰ ਕੀ ਦੇਣਗੇ ਤੇ ਸਾਡੀ ਕੀ?
ਉੱਥੇ 10-10 ਫੁੱਟ ਤੇ ਜਿਹੜਾ ਮਾਰ ਇੱਕ ਵੀ ਪੰਜਾਬ ਪੁਲਿਸ ਦਾ ਬੰਦਾ ਖੜਾ ਹੋਵੇ।
ਹੁਣ ਕਦੋਂ ਕਦੋਂ ਤੱਕ ਤੁਹਾਡਾ ਇਹ ਧਰਨਾ ਜਾਰੀ ਰਹੇਗਾ?
ਸਰ, ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਨਹੀਂ ਆਉਂਦੇ ਉਹ ਮੁੰਡੇ, ਜਦੋਂ ਤੱਕ ਪੁਲਿਸ ਮੁੰਡੇ ਨਹੀਂ ਫੜਦੀ।
ਜਿੰਨੀ ਦੇਰ
ਪੁਲਿਸ ਮੁੰਡਿਆਂ ਨਾਲ ਫੋਨ ਤੇ ਗੱਲ ਤੱਕ ਕਰਦੀ ਪਈ ਆ।
ਮੁੰਡੇ ਦੀ ਫੋਟੋ ਤੱਕ ਦੇਤੀ ਹੈ
ਪੁਲਿਸ ਵਾਲਿਆਂ ਨੂੰ ਮੁੰਡਿਆਂ ਦਾ ਵੀ ਪਤਾ, ਉਹ ਮੁੰਡੇ ਸਿਫਾਰਸ਼ਾਂ ਲੈ ਕੇ ਆ ਰਹੇ ਉਹਨਾਂ ਦੇ ਯਾਰ ਦੋਸਤ, ਸਾਰਾ ਪਤਾ ਉਹਨਾਂ ਨੂੰ। ਗੱਲਾਂ ਕਰਦੇ ਪਏ ਸਾਈਡ ਸਾਈਡ ਤੇ ਜਾ ਕੇ ਕੰਨਾਂ 'ਚ। ਇਹ ਕੀ ਗੱਲਾਂ ਨੇ? ਸਾਹਮਣੇ ਕਰੋ ਕੋਈ ਗੱਲ ਕਰਨੀ ਹੈ।